ਅਕਸਰ ਹੀ ਸਵਾਲ ਹੁੰਦਾ ਕਿ ਮੇਰਾ ਨਿੰਬੂ ਜਾਤੀ ਦਾ ਬੂਟਾ, ਉਹ ਨਿੰਬੂ ਹੋਵੇ ਚਾਹੇ ਕਿੰਨੂ ਹੋਵੇ, ਪੀਲਾ ਪੈਣ ਲੱਗ ਗਿਆ, ਫਲ ਵਾਲਾ ਸਿੱਟਦਾ ਗਾ ਜਾਂ ਸੁੱਕ ਜਾਂਦਾ ਗਾ। ਤਾਂ ਦੇਖ ਸਕਦੇ ਹੋ ਤੁਸੀਂ, ਪਾਣੀ ਜਿਹੜਾ ਤਰੀਕਾ ਗਾ ਦੇਣ ਦਾ ਉਹ ਇਹ ਹੈ ਕਿ ਇੰਨੀ ਇੰਨੀ ਦੂਰ ਤੱਕ ਤੁਸੀਂ ਬੂਟੇ ਦੇ ਨੇੜਿਓਂ ਥਾਂ ਉੱਚਾ ਕਰ ਦੇਣਾ ਅਤੇ ਉਹਦੇ ਨਾਲ ਜਿਹੜਾ ਬੂਟਾ ਸੁੱਕਣਾ ਹੀ ਬੰਦ ਹੋ ਜਾਂਦਾ, ਹਰਾ ਭਰਾ ਵੀ ਹੋ ਜਾਂਦਾ ਅਤੇ ਜਿਹੜਾ ਤੁਹਾਨੂੰ ਫਲ ਵੀ ਪੂਰਾ ਵਧੀਆ ਦਿੰਦਾ ਹੈਗਾ। ਫਲ ਝੜਨ ਦੀ ਸਮੱਸਿਆ ਵੀ ਘੱਟ ਆਉਂਦੀ ਹੈਗੀ। ਖੁਰਾਕ ਵੀ ਬੂਟੇ ਨੂੰ ਤੁਸੀਂ ਉੱਪਰ ਹੀ ਜਿਹੜਾ ਇਸ ਥੜੇ 'ਤੇ ਦੇ ਦੇਣੀ ਹੈਗੀ, ਬਾਕੀ ਰਹਿੰਦ ਖੂੰਹਦ ਤੁਸੀਂ ਦੇਖ ਸਕਦੇ ਹੋ ਹੌਲੀ ਹੌਲੀ ਜਿਹੜੀ ਉੱਥੇ ਗਲ ਸੜ ਜਾਂਦੀ ਹੈਗੀ ਅਤੇ ਉਹ ਵੀ ਜਿਹੜੀ ਖੁਰਾਕ ਦਾ ਕੰਮ ਵੀ ਬੂਟੇ ਲਈ ਕਰਦੀ ਹੈ। ਕੁੰਭਕਾਟ ਕਿਸਮ ਦਾ ਇਹ ਨਿੰਬੂ ਆ ਅਤੇ ਹੁਣ ਇਹਨੇ ਜਿਹੜਾ ਫਲ ਹੈਗਾ ਭਾਰੀ ਮਾਤਰਾ ਦੇ ਵਿੱਚ ਚੱਕਿਆ ਹੋਇਆ ਹੈਗਾ। ਇਹਨੂੰ ਸਰਦੀ ਦੇ ਵਿੱਚ ਹੀ ਲਗਭਗ ਜਿਹੜਾ ਇਹਦਾ ਫਲ ਪੱਕਦਾ ਹੈਗਾ। ਅਚਾਰ ਲਈ ਜਾਂ ਜੂਸ ਲਈ ਉਸ ਸਮੇਂ ਤੁਸੀਂ ਇਹਨੂੰ ਵਰਤ ਸਕਦੇ ਹੋਗੇ। ਵੈਸੇ ਗਰਮੀ ਲਈ ਜਿਹੜਾ ਕਾਗਜੀ ਅਤੇ ਬਾਰਾਮਾਸੀ ਦੋ ਕਿਸਮਾਂ ਨਿੰਬੂ ਦੀਆਂ ਹੋਰ ਹੈਗੀਆਂ ਨੇ ਜਿਹੜੀਆਂ ਕਿ ਤੁਸੀਂ ਲਾ ਸਕਦੇ ਹੋਗੇ। ਇੱਦਾਂ ਦੀਆਂ ਕਾਫੀ ਕਿਸਮਾਂ 'ਤੇ ਆਪਾਂ ਲਗਾਤਾਰ ਕੰਮ ਕਰ ਰਹੇ ਹਾਂ ਅਤੇ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।